ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨਿਰਗੁਣਿਆਰ ਇਆਣਿਆ, ਸੋ ਪ੍ਰਭ ਸਦਾ ਸਮਾਲੇ। ਜਿਨ ਕੀਆ ਤਿਸ ਚਿਤ ਰਖ, ਨਾਨਕ ਨਿਵਹੀ ਨਾਲ। ਨਿਰਗੁਣਿਆਰ ਇਆਣਿਆ, ਸੋ ਪ੍ਰਭ ਸਦਾ ਸਮਾਲੇ। ਜਿਨ ਕੀਆ ਤਿਸ ਚੀਤ ਰਖ, ਨਾਨਕ ਨਿਵਹੀ ਨਾਲ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ, ਆਪਣੇ ਚਰਨ ਕਮਲਾਂ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਆ। ਹੇ ਮੇਰੇ ਸੱਚੇ ਪਿਤਾ ਵਾਹਿਗੁਰੂ, ਜੇ ਤੁਠੇ ਹੋ ਤਾਂ ਕਿਰਪਾ ਕਰੋ, ਨਾਮ ਦੀਆਂ ਦਾਤਾਂ ਬਖਸ਼ੋ। ਬਿਸਰ ਨਾਹੀ ਦਾਤਾਰ, ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਹੇ ਸੱਚੇ ਪਿਤਾ ਵਾਹਿਗੁਰੂ, ਆਪਣੀ ਗੁਰਬਾਣੀ ਦੀ ਕਥਾ ਆਪ ਕੁਰਬਾਨੀ ਕਰੋ ਜੀ। ਸਾਡੇ ਵਿੱਚ ਕੋਈ ਹਿੰਮਤ ਨਹੀਂ, ਕੋਈ ਬਲ ਨਹੀਂ। ਹੇ ਸੱਚੇ ਪਿਤਾ ਵਾਹਿਗੁਰੂ, ਕਿਰਪਾ ਕਰੋ, ਆਪ ਜੀ ਦੇ ਜਪੁਜੀ ਸਾਹਿਬ ਦੀ 13ਵੀਂ ਪੌੜੀ ਦੀ ਕਥਾ ਆਪ ਕੁਰਬਾਨੀ ਕਰੋ ਜੀ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੁਹਿ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਗੁਰੂ ਪਿਆਰਿਓ, ਮੇਰੇ ਸਤਿਗੁਰ ਫਰਮਾਉਂਦੇ ਨੇ, ਜੋ ਮਨੁੱਖ ਦੇ ਮਨ ਵਿੱਚ ਪ੍ਰਭੂ ਦਾ ਨਾਮ ਦੀ ਲਗਨ ਲੱਗ ਜਾਏ, ਜਿਸ ਮਨੁੱਖ ਦੇ ਮਨ ਵਿੱਚ ਗੁਰੂ ਪਿਆਰਿਓ ਪ੍ਰਭੂ ਦੇ ਨਾਮ ਦੀ ਲਗਨ ਲੱਗ ਜਾਏ, ਉਸ ਦੀ ਸੁਰਤ ਉੱਚੀ ਹੋ ਜਾਂਦੀ ਹੈ, ਉਸ ਦੇ ਮਨ ਵਿੱਚ ਜਾਗਰਤੀ ਆ ਜਾਂਦੀ ਹੈ। ਭਾਵ ਮਾਇਆ ਵਿੱਚ ਸੁੱਤਾ ਮਨ ਜਾਗ ਪੈਂਦਾ ਏ, ਸਾਰੇ ਭਵਨਾਂ ਦੀ ਉਸ ਨੂੰ ਸੋਝੀ ਹੋ ਜਾਂਦੀ ਹੈ ਕਿ ਹਰ ਥਾਂ ਉਹ ਪ੍ਰਮਾਤਮਾ ਵਿਆਪਕ ਹੈ। ਉਹ ਮਨੁੱਖ ਸੰਸਾਰ ਦੇ ਵਿਕਾਰਾਂ ਦੀਆਂ ਚੋਟਾਂ ਮੂੰਹ ਤੇ ਨਹੀਂ ਖਾਂਦਾ, ਭਾਵ ਸੰਸਾਰਕ ਵਿਕਾਰ ਉਸ ਉੱਤੇ ਦਬਾਅ ਨਹੀਂ ਪਾ ਸਕਦੇ ਅਤੇ ਜਮਾਂ ਨਾਲ ਉਸ ਨੂੰ ਵਾਹ ਨਹੀਂ ਪੈਂਦਾ। ਭਾਵ ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦੇ। ਅਕਾਲ ਪੁਰਖ ਦਾ ਨਾਮ ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ ਗੁਰੂ ਪਿਆਰਿਓ, ਔਰ ਐਡਾ ਉੱਚਾ ਹੈ, ਐਨਾ ਮਹਾਨ ਹੈ ਕਿ ਇਸ ਵਿੱਚ ਜੁੜਨ ਵਾਲਾ ਵੀ ਉੱਚੀ ਆਤਮਿਕ ਅਵਸਥਾ ਵਾਲਾ ਹੋ ਜਾਂਦਾ ਹੈ, ਮਹਾਨ ਹੋ ਜਾਂਦਾ ਹੈ। ਪਰ ਇਹ ਗੱਲ ਤਾਂ ਹੀ ਸਮਝ ਵਿੱਚ ਆਉਂਦੀ ਹੈ ਗੁਰੂ ਪਿਆਰਿਓ, ਜੇ ਕੋਈ ਮਨੁੱਖ ਆਪਣੇ ਮਨ ਵਿੱਚ ਹਰ ਨਾਮ ਦੀ ਲਗਨ ਪੈਦਾ ਕਰ ਲਏ। ਪ੍ਰਭੂ ਚਰਨਾਂ ਦੀ ਪ੍ਰੀਤ ਮਨੁੱਖ ਦੇ ਮਨ ਵਿੱਚ ਚਾਨਣ ਕਰ ਦਿੰਦੀ ਹੈ, ਪ੍ਰਕਾਸ਼ ਕਰ ਦਿੰਦੀ ਹੈ। ਸਾਰੇ ਸੰਸਾਰ ਵਿੱਚ ਉਸ ਨੂੰ ਪ੍ਰਮਾਤਮਾ ਹੀ ਦਿਸਦਾ ਹੈ। ਉਸ ਨੂੰ ਵਿਕਾਰਾਂ ਦੀਆਂ ਚੋਟਾਂ ਨਹੀਂ ਵੱਜਦੀਆਂ ਤੇ ਨਾ ਹੀ ਉਸ ਨੂੰ ਮੌਤ ਡਰਾ ਸਕਦੀ ਹੈ। ਜਿਨ੍ਹਾਂ ਨੇ ਉਸ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਮੰਨ ਲਿਆ ਗੁਰੂ ਪਿਆਰਿਓ, ਉਹਨਾਂ ਦੀ ਆਤਮਿਕ ਅਵਸਥਾ ਇੰਨੀ ਉੱਚੀ ਹੋ ਜਾਂਦੀ ਹੈ ਕਿ ਬਿਆਨ ਨਹੀਂ ਕੀਤੀ ਜਾ ਸਕਦੀ। ਮੰਨੇ ਦੀ ਇਸ ਦੂਸਰੀ ਪੌੜੀ ਵਿੱਚ ਮੇਰੇ ਸਤਿਗੁਰ ਫਰਮਾਉਂਦੇ ਨੇ ਕਿ ਜੋ ਵੀ ਮੰਨ ਲਵੇ, ਕੋਈ ਉਸ ਪਰਮਾਤਮਾ ਦੇ ਨਾਮ ਨੂੰ ਮੰਨ ਲਵੇ, ਉਸ ਦੀ ਸੁਰਤ ਜਾਗ ਪਵੇਗੀ, ਉਸ ਦੀ ਬੁੱਧ ਨੂੰ ਵੀ ਜਾਗਰਤੀ ਮਿਲ ਜਾਵੇਗੀ। ਇੰਨੀ ਗੱਲ ਸਪਸ਼ਟ ਹੈ ਕਿ ਧਰਮ ਪਹਿਲੇ ਪਹਿਲ ਅੰਧ ਵਿਸ਼ਵਾਸ ਹੈ। ਜਿਸ ਨੂੰ ਵੇਖਿਆ ਹੀ ਨਹੀਂ, ਜਿਸ ਪਰਮਾਤਮਾ ਨੂੰ ਅਸੀਂ ਵੇਖਿਆ ਹੀ ਨਹੀਂ ਗੁਰੂ ਪਿਆਰਿਓ, ਔਰ ਉਸ ਨੂੰ ਮੰਨ ਲਈਏ। ਜਿਸ ਨੂੰ ਜਾਣਿਆ ਹੀ ਨਹੀਂ, ਉਸ ਨੂੰ ਮੰਨ ਲਈਏ। ਜਿਸ ਦਾ ਦ੍ਰਿਸ਼ ਕਦੇ ਸਾਹਮਣੇ ਨਹੀਂ ਆਇਆ, ਉਸ ਨੂੰ ਮੰਨ ਲਈਏ, ਬੜੀ ਹਿੰਮਤ ਦੀ ਗੱਲ ਹੈ। ਜਿਸ ਦਾ ਕੋਈ ਪ੍ਰਤੱਖ ਪ੍ਰਮਾਣ ਨਹੀਂ ਹੈ, ਉਸ ਨੂੰ ਮੰਨ ਲਈਏ। ਕੇਵਲ ਸ਼ਬਦ ਪ੍ਰਮਾਣ ਹੈ ਪਰਮਾਤਮਾ ਦਾ। ਸ਼ਬਦ ਨੂੰ ਸੁਣਨਾ ਹੈ, ਸੁਣਨ ਤੋਂ ਬਾਅਦ ਸੁਣੀ ਹੋਈ ਗੱਲ ਨੂੰ ਮੰਨ ਲੈਣਾ ਹੈ।
ਔਰ ਗੁਰੂ ਪਿਆਰਿਓ, ਖਿੜੇ ਮੱਥੇ ਕਬੂਲ ਕਰਨਾ ਹੈ। ਸੋ ਇਸ ਪੌੜੀ ਵਿੱਚ ਸਤਿਗੁਰ ਫਰਮਾਉਂਦੇ ਨੇ, ਮਨ ਜਾਗ ਜਾਵੇਗਾ। ਜਾਗੇ ਹੋਏ ਮਨ ਦੀ ਕੀ ਪਹਿਚਾਣ ਹੈ? ਜਾਗੇ ਹੋਏ ਮਨ ਦੀ ਪਹਿਚਾਣ ਹੈ ਕਿ ਉਸ ਦੇ ਮਨ ਵਿੱਚ ਗਲਤ ਫੁਰਨੇ ਪੈਦਾ ਨਹੀਂ ਹੋਣਗੇ। ਸਤਿਗੁਰ ਸਾਨੂੰ ਸਮਝਾਉਂਦੇ ਨੇ ਕਿ ਐ ਮਨ ਜਾਗ। ਫਿਰ ਕਿਵੇਂ ਜਾਗੇਗਾ ਇਹ ਮਨ? ਇਹ ਜਾਗੇਗਾ ਪ੍ਰਭੂ ਦਾ ਸਿਮਰਨ ਕਰਨ ਨਾਲ। ਸਿਮਰ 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 ਗੁਰ ਆਪਣਾ, ਸੋਇਆ ਮਨ ਜਗਾਈ। ਪ੍ਰਭੂ ਦਾ ਚਿੰਤਨ ਹੈ ਇਸ ਵਾਸਤੇ ਕਿ ਮਨ ਜਾਗੇ। ਤੇ ਮਨ ਜਾਗਣ ਦਾ ਢੰਗ ਸਤਿਗੁਰ ਦੱਸਦੇ ਨੇ, ਜਿਸ ਨੇ ਪ੍ਰਭੂ ਨੂੰ ਮੰਨ ਲਿਆ ਏ, ਪੂਰਨ ਰੂਪ ਵਿੱਚ ਤਸਲੀਮ ਕਰ ਲਿਆ ਏ, ਗੁਰੂ ਪਿਆਰਿਓ, ਉਸ ਦੇ ਮਨ ਨੂੰ ਜਾਗਰਣ ਨਸੀਬ ਹੋ ਜਾਵੇਗਾ, ਮਨ ਨੂੰ ਸੁਰਤ ਮਿਲ ਜਾਵੇਗੀ ਤੇ ਬੁੱਧ ਨੂੰ ਵੀ ਸੁਰਤ ਮਿਲ ਜਾਵੇਗੀ। ਜਿਸ ਵਕਤ ਬੰਦੇ ਦੀ ਬੁੱਧ ਨੂੰ ਸੁਰਤ ਮਿਲ ਜਾਂਦੀ ਹੈ ਔਰ ਫਿਰ ਉਹ ਬੁੱਧ ਗਲਤ ਫੈਸਲੇ ਨਹੀਂ ਕਰਦੀ। ਔਰ ਜੀਵਨ ਦੇ ਸੰਬੰਧ ਵਿੱਚ, ਸਮਾਜ ਦੇ ਸੰਬੰਧ ਵਿੱਚ, ਧਰਮ ਨੀਤੀ ਦੇ ਸੰਬੰਧ ਵਿੱਚ, ਜੀਵਨ ਦੇ ਸੰਬੰਧ ਵਿੱਚ, ਕਿਸੇ ਪਹਿਲੂ ਵਿੱਚ ਵੀ ਉਸ ਦਾ ਫੈਸਲਾ ਅਟਲ ਤੇ ਸਹੀ ਹੋਵੇਗਾ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਹਿਰਦੇ ਵਿੱਚ ਮੰਨ ਲਿਆ ਹੈ। ਸਮੇਂ ਦੀ ਧਾਰਾ ਉਸ ਨੂੰ ਰੱਦ ਨਹੀਂ ਕਰ ਸਕੇਗੀ। ਮਨੁੱਖ ਵਿਧਾਨ ਬਣਾਉਂਦੇ ਨੇ, ਮਨੁੱਖ ਵਿਧਾਨ ਬਣਾਉਂਦੇ ਨੇ ਸਮਾਜ ਦੇ ਜਾਂ ਰਾਜਨੀਤੀ ਦੇ ਜਾਂ ਕਈ ਵਾਰ ਧਰਮ ਦੇ, ਪਰ ਵਕਤ ਨਾਲ ਉਸ ਵਿੱਚ ਤਬਦੀਲੀ ਕਰਨੀ ਪੈਂਦੀ ਹੈ। ਔਰ ਜਿਸ ਵਿਧਾਨ ਵਿੱਚ ਤਬਦੀਲੀ ਕਰਨੀ ਪੈ ਜਾਏ ਔਰ ਉਹ ਵਿਧਾਨ ਅਟਲ ਨਹੀਂ ਹੁੰਦਾ। ਜਿਸ ਵਿਧਾਨ ਵਿੱਚ ਤਬਦੀਲੀ ਕਰਨੀ ਪੈ ਜਾਏ, ਉਹ ਪੂਰਨ ਤੌਰ ਤੇ ਸੱਚਾ ਵੀ ਨਹੀਂ ਹੁੰਦਾ, ਕਿਉਂਕਿ ਸੱਚ ਅਟਲ ਹੈ, ਸੱਚ ਸਦੀਵੀ ਹੈ, ਸੱਚ ਅਮਰ ਹੈ। ਸਤਿਗੁਰ ਕਹਿੰਦੇ ਨੇ ਕਿ ਮੰਨ ਲੈਣ ਨਾਲ ਬੁੱਧ ਨੂੰ ਐਸੀ ਸੁਰਤ ਮਿਲਦੀ ਹੈ, ਬੁੱਧ ਐਸੀ ਜਾਗਦੀ ਹੈ, ਉਹ ਜੋ ਵੀ ਫੈਸਲਾ ਕਰੇਗੀ ਬੁੱਧ ਉਸ ਦੀ ਸਹੀ ਕਰੇਗੀ। ਰੱਬ ਨਾਲ ਜੁੜੇ ਹੋਏ ਮਨੁੱਖਾਂ ਦਾ ਫੈਸਲਾ ਅਟਲ ਹੁੰਦਾ ਏ। ਰੱਬ ਨਾਲ ਜੁੜੇ ਹੋਏ ਮਨੁੱਖਾਂ ਦਾ ਮਨ ਜਾਗਿਆ ਹੁੰਦਾ ਏ। ਇਸ ਵਾਸਤੇ ਮੇਰੇ ਪਾਤਸ਼ਾਹ ਫਰਮਾਉਂਦੇ ਨੇ, ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਜੋ ਵੀ ਪਰਮਾਤਮਾ ਦਾ ਨਾਮ ਮੰਨ ਲਵੇ, ਮੰਨ ਲੈਂਦਿਆਂ ਹੀ ਉਸ ਮਨੁੱਖ ਨੂੰ ਸਾਰੇ ਭਵਨਾਂ ਦੀ ਸੁੱਧ ਮਿਲ ਜਾਵੇਗੀ। ਉਸ ਮਨੁੱਖ ਨੂੰ ਇਕੱਲਾ ਪ੍ਰਿਥਵੀ ਦਾ ਹੀ ਨਹੀਂ, ਸਗੋਂ ਸਾਰੇ ਸੂਰਜ, ਚੰਦ, ਤਾਰਿਆਂ ਦਾ ਵੀ ਬੋਧ ਮਿਲੇਗਾ। ਗੁਰੂ ਪਿਆਰਿਓ, ਹੈਰਾਨੀ ਦੀ ਗੱਲ ਹੈ ਕਿ ਪਹਿਲਾਂ ਇਸ ਤਰ੍ਹਾਂ ਦਾ ਕੋਈ ਸਾਧਨ ਨਹੀਂ ਸੀ ਹੁੰਦਾ, ਨਾ ਹੀ ਅੱਜ ਜੋ ਮਸ਼ੀਨਾਂ, ਇਹ ਮਸ਼ੀਨਾਂ ਹੁੰਦੀਆਂ ਸਨ। ਕੋਈ ਸਾਧਨ ਨਹੀਂ ਸੀ ਹੁੰਦਾ ਪਹਿਲਾਂ ਵੀ। ਪਹਿਲਾਂ ਔਰ ਧਰਤੀ ਉੱਤੇ ਬੈਠ ਕੇ ਹੀ ਚੰਦਰਮਾ ਨੂੰ ਦੇਖਿਆ ਜਾ ਸਕੇ, ਗ੍ਰਹਿ ਨਛੱਤਰਾਂ ਨੂੰ ਦੇਖਿਆ ਜਾ ਸਕੇ। ਪ੍ਰਾਚੀਨ ਗ੍ਰੰਥਾਂ ਵਿੱਚ ਇਹਨਾਂ ਗ੍ਰਹਿ ਨਛੱਤਰਾਂ ਦਾ ਜੋ ਗਿਆਨ, ਉਸ ਨੂੰ ਅੱਜ ਦੀ ਸਾਇੰਸ ਗਲਤ ਨਹੀਂ ਸਾਬਤ ਕਰ ਸਕੀ। ਪਹਿਲਾਂ ਕੋਈ ਸਾਧਨ ਨਹੀਂ ਸੀ ਹੁੰਦਾ, ਕੋਈ ਮਸ਼ੀਨ ਨਹੀਂ ਸੀ ਹੁੰਦੀ, ਪਰ ਜੋ ਵੀ ਪਹਿਲਾਂ ਮਹਾਂਪੁਰਸ਼ਾਂ ਨੇ ਗ੍ਰੰਥਾਂ ਵਿੱਚ ਗ੍ਰਹਿ ਨਛੱਤਰਾਂ ਬਾਰੇ, ਸੂਰਜ ਤਾਰਿਆਂ ਬਾਰੇ, ਚੰਦਰਮਾ ਬਾਰੇ ਲਿਖਿਆ ਏ, ਔਰ ਉਹ ਅੱਜ ਦੀ ਸਾਇੰਸ ਗਲਤ ਸਾਬਤ ਨਹੀਂ ਕਰ ਸਕੀ। ਇੱਕ ਸਾਲ ਪਹਿਲਾਂ ਹੀ ਰਿਸ਼ੀ ਮੁਨੀ ਦੱਸ ਦਿੰਦੇ ਸਨ ਕਿ ਫਲਾਨੇ ਦਿਨ ਸੂਰਜ ਨੂੰ ਗ੍ਰਹਿਣ ਲੱਗੇਗਾ ਜਾਂ ਚੰਦਰਮਾ ਨੂੰ ਗ੍ਰਹਿਣ ਲੱਗੇਗਾ। ਗ੍ਰਹਿ ਨਛੱਤਰਾਂ ਦੀ ਗਿਣਤੀ, ਗ੍ਰਹਿ ਨਛੱਤਰਾਂ ਦਾ ਗਣਿਤ ਵਿੱਦਿਆ ਐਸੀ ਪ੍ਰਚਲਿਤ ਹੋਈ ਔਰ ਇਸ ਦਾ ਸਮੁੱਚੀ ਦੁਨੀਆ ਉੱਤੇ ਬਹੁਤ ਵੱਡਾ ਪ੍ਰਭਾਵ ਪਿਆ। ਗੁਰੂ ਪਿਆਰਿਓ, ਜੋ ਪਹਿਲਾਂ ਹੀ ਦੱਸ ਦਿੰਦੇ ਸਨ ਰਿਸ਼ੀ ਮੁਨੀ, ਉਹ ਅੱਜ ਦੀ ਸਾਇੰਸ ਵੀ ਮੰਨ ਰਹੀ ਹੈ। ਔਰ ਮੂਲ ਗੱਲ ਇੰਨੀ ਹੈ ਕਿ ਇਹ ਉਹਨਾਂ ਲੋਕਾਂ ਨੂੰ ਖੋਜ ਸੀ ਜਿਨ੍ਹਾਂ ਨੂੰ ਕਈ ਭਵਨਾਂ ਦੀ ਸੁੱਧ ਮਿਲ ਗਈ ਸੀ। ਇਹਨਾਂ ਨੂੰ ਸੁੱਧ ਮਿਲੀ ਸੀ ਪਰਮਾਤਮਾ ਦਾ ਨਾਮ ਮੰਨ ਲੈਣ ਨਾਲ। ਅੱਗੇ ਮੇਰੇ ਸਤਿਗੁਰ ਫਰਮਾਉਂਦੇ ਨੇ, ਮੰਨੈ ਮੁਹ ਚੋਟਾ ਨਾ ਖਾਏ। ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਮੰਨ ਲਿਆ ਏ, ਉਸ ਦੇ ਮੂੰਹ, ਮੰਨੈ ਮੁਹ ਚੋਟਾ ਨਾ ਖਾਏ। ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਮੰਨ ਲਿਆ ਏ, ਉਸ ਦੇ ਮੂੰਹ ਉੱਤੇ ਵਿਕਾਰਾਂ ਦੀਆਂ ਚੋਟਾਂ ਨਹੀਂ ਪੈਂਦੀਆਂ। ਗੁਰੂ ਪਿਆਰਿਓ, ਜਦੋਂ ਬੰਦੇ ਦੇ ਹਿਰਦੇ ਵਿੱਚ ਕ੍ਰੋਧ ਹੋਵੇ, ਉਹ ਬੰਦੇ ਦੇ ਮੂੰਹ ਤੋਂ ਹੀ ਪਤਾ ਲੱਗ ਜਾਂਦਾ ਏ, ਬੰਦੇ ਦੇ ਚਿਹਰੇ ਤੋਂ ਹੀ ਪ੍ਰਗਟ ਹੋ ਜਾਂਦਾ ਏ। ਉਹ ਮਾਨੋ ਇੱਕ ਚੋਟ ਹੈ। ਜੇ ਹਿਰਦੇ ਵਿੱਚ ਵਾਸ਼ਨਾ ਹੋਵੇ ਤਾਂ ਮਨੁੱਖ ਦੇ ਚਿਹਰੇ ਉੱਤੋਂ ਹੀ ਪ੍ਰਗਟ ਹੋ ਜਾਂਦੀ ਹੈ, ਮਾਨੋ ਉਹ ਵੀ ਇੱਕ ਚੋਟ ਹੈ। ਜੇ ਬੰਦੇ ਦੇ ਅੰਤਰਾਤਮੇ ਵਿੱਚ ਲੋਭ ਹੋਵੇ ਤਾਂ ਲੋਭ ਦੀ ਦਿਸ਼ਾ ਚਿਹਰੇ ਉੱਤੇ ਪ੍ਰਗਟ ਹੁੰਦੀ ਹੈ। ਇਸ ਤਰ੍ਹਾਂ ਕੋਈ ਵੀ ਵਿਕਾਰ ਜੋ ਹਿਰਦੇ ਵਿੱਚ ਹੈ, ਉਹ ਚਿਹਰੇ ਤੇ ਆਟੋਮੈਟਿਕ ਪ੍ਰਗਟ ਹੋ ਜਾਂਦਾ ਹੈ। ਗੁਰੂ ਪਿਆਰਿਓ, ਇਸ ਲਈ ਵਿਕਾਰ ਚਿਹਰੇ ਨੂੰ ਕਰੂਪ ਕਰ ਦਿੰਦਾ ਹੈ, ਚਿਹਰੇ ਉੱਤੇ ਮਾਸੂਮੀਅਤ ਨਹੀਂ ਰਹਿਣ ਦਿੰਦਾ। ਗੁਰੂ ਪਿਆਰਿਓ, ਸੰਤੋਖੀ ਦਾ ਚਿਹਰਾ ਜਿੰਨਾ ਮਾਸੂਮ ਹੁੰਦਾ ਏ, ਲੋਭੀ ਦਾ ਚਿਹਰਾ ਉਨਾ ਪਵਿੱਤਰ ਨਹੀਂ ਹੁੰਦਾ। ਨਿਸ਼ਕਾਮੀ ਦਾ ਚਿਹਰਾ ਜਿੰਨਾ ਪਾਵਨ ਹੁੰਦਾ ਏ ਔਰ ਕਾਮਨਾ ਵਿੱਚ ਰਸੇ ਹੋਏ ਕਾਮੀ ਦਾ ਚਿਹਰਾ ਉਨਾ ਪਵਿੱਤਰ ਨਹੀਂ ਹੁੰਦਾ। ਸ਼ਾਂਤ ਚਿੱਤ ਦਾ ਚਿਹਰਾ ਜਿੰਨਾ ਪ੍ਰਭਾਵਿਤ ਕਰਦਾ ਏ ਔਰ ਜਿੰਨਾ ਮਾਸੂਮ ਹੁੰਦਾ ਏ, ਉਨਾ ਕਰੋਧੀ ਦਾ ਚਿਹਰਾ ਪਵਿੱਤਰ ਨਹੀਂ ਹੁੰਦਾ। ਕਰੋਧੀ ਦਾ ਚਿਹਰਾ ਤਾਂ ਇਸ ਤਰ੍ਹਾਂ ਦਿਸਦਾ ਏ ਜਿਵੇਂ ਚਿਹਰੇ ਉੱਤੇ ਬਹੁਤ ਸਾਰੀ ਮਾਰ ਪਈ ਹੋਵੇ, ਚੋਟਾਂ ਪਈਆਂ ਹੋਣ ਔਰ ਬਹੁਤ ਸਾਰੀਆਂ ਚੋਟਾਂ ਪਈਆਂ ਹੋਣ। ਸਤਿਗੁਰਾਂ ਦਾ ਫਰਮਾਨ ਹੈ, ਜੋ ਪ੍ਰਮਾਤਮਾ ਦਾ ਨਾਮ ਮੰਨ ਲੈਂਦੇ ਨੇ, ਉਹਨਾਂ ਦੇ ਮੂੰਹ ਤੇ ਵਿਕਾਰਾਂ ਦੀ ਚੋਟ ਨਹੀਂ ਪੈਂਦੀ, ਉਹਨਾਂ ਨੂੰ ਵਿਕਾਰਾਂ ਦੀ ਮਾਰ ਸਹਾਰਨੀ ਨਹੀਂ ਪੈਂਦੀ। ਮੰਨੈ ਜਮ ਕਾ ਸਾਥ ਨਾ ਜਾਏ। ਜਿਹੜੇ ਬੰਦੇ ਪ੍ਰਮਾਤਮਾ ਦਾ ਨਾਮ ਮੰਨ ਲੈਂਦੇ ਨੇ, ਪ੍ਰਮਾਤਮਾ ਦੀ ਹਸਤੀ ਨੂੰ ਮਨ ਵਿੱਚ ਧਾਰਨ ਕਰ ਲੈਂਦੇ ਨੇ, ਫਿਰ ਜਮ ਉਹਨਾਂ ਦੇ ਨੇੜੇ ਨਹੀਂ ਆਉਂਦੇ। ਉਹ ਬੰਦੇ ਜਮਾਂ ਦੇ ਮਾਰਗ ਉੱਤੇ ਨਹੀਂ ਚੱਲਦੇ, ਉਹਨਾਂ ਬੰਦਿਆਂ ਦੇ ਜਮ ਸਾਥੀ ਨਹੀਂ ਹੁੰਦੇ। ਜਮਾਂ ਦੀ ਮਾਰ ਤੋਂ ਭਾਵ ਜਨਮਾਂ ਦੀ ਮਾਰ, ਕਿਉਂਕਿ ਦੁੱਖ ਭੋਗਣ ਵਾਸਤੇ ਜਨਮ ਚਾਹੀਦਾ ਏ। ਜੇ ਜਨਮ ਹੀ ਨਹੀਂ ਤਾਂ ਦੁੱਖ ਕਿਸ ਨੇ ਭੋਗਣਾ ਹੈ? ਇਸ ਲਈ ਦੁੱਖ ਭੋਗਣ ਵਾਸਤੇ ਜੀਵਨ ਚਾਹੀਦਾ ਹੈ। ਜੀਵਨ ਤਾਂ ਹੋ ਸਕਦਾ ਹੈ ਜੇ ਪਹਿਲਾਂ ਜਨਮ ਹੋਵੇ। ਜੀਵਨ ਤਾਂ ਹੀ ਹੋ ਸਕਦਾ ਹੈ ਗੁਰੂ ਪਿਆਰਿਓ, ਜੇ ਪਹਿਲਾਂ ਜਨਮ ਹੋਵੇ। ਔਰ ਜਨਮ ਨੂੰ ਜਮਾਂ ਦੀ ਮਾਰ ਆਖਿਆ ਗਿਆ ਹੈ। ਜਨਮ ਦੇ ਨਾਲ ਹੀ ਸੰਸਾਰ ਦੇ ਸਾਰੇ ਦੁੱਖ ਸੰਬੰਧਿਤ ਹੋ ਜਾਂਦੇ ਨੇ। ਔਰ ਗੁਰੂ ਪਿਆਰਿਓ, ਇਸ ਵਾਸਤੇ ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਮੰਨ ਲਵੇ, ਉਹ ਫਿਰ ਜਮਾਂ ਦੇ ਸਾਥ ਨਹੀਂ ਜਾਵੇਗਾ। ਉਸ ਦਾ ਸਾਥੀ ਤਾਂ ਪਰਮਾਤਮਾ ਹੁੰਦਾ ਏ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅਕਾਲ ਪੁਰਖ ਹੋਵੇਗਾ ਉਸ ਦਾ ਸਾਥੀ। ਉਹ ਬੰਦਾ ਜਨਮ ਮਰਨ ਦੇ ਗੇੜ ਤੋਂ ਉੱਚਾ ਹੋ ਜਾਵੇਗਾ। ਹੇ ਪ੍ਰਭੂ, ਰਹਿਮਤ ਕਰੋ, ਬਖਸ਼ਿਸ਼ ਕਰੋ, ਨਿਵਰਤੀ ਕਰੋ। ਮਰਨ ਜਨਮ ਦੇ ਨਾਲ ਹੈ, ਦੁੱਖ ਜਨਮ ਦੇ ਨਾਲ ਹੈ, ਬਿਪਤਾ ਜਨਮ ਦੇ ਨਾਲ ਹੈ। ਜਦ ਜਨਮ ਹੀ ਮਿਟ ਗਿਆ, ਫਿਰ ਦੁੱਖ, ਕਲੇਸ਼, ਬੁਢੇਪਾ, ਮਰਨ, ਫਿਰ ਸਭ ਕੁਝ ਮਿਟ ਗਿਆ। ਇਸ ਲਈ ਜਮਾਂ ਦੀ ਮਾਰ ਭਾਵ ਜਨਮਾਂ ਦੀ ਮਾਰ, ਔਰ ਜਮਾਂ ਦੀ ਮਾਰ ਭਾਵ ਜਨਮਾਂ ਦੀ ਮਾਰ, ਜਮਾਂ ਦੇ ਸਾਥ ਭਾਵ ਜਨਮਾਂ ਦਾ ਸਾਥ। ਜਮ ਜਮ ਮਰੈ, ਮਰੈ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਗੁਰੂ ਪਿਆਰਿਓ, ਜੰਮਿਆ ਮਰਿਆ, ਜੰਮਿਆ ਮਰਿਆ ਔਰ ਕਈ ਵਾਰ ਹੋ ਚੁੱਕਿਆ ਹੈ। ਭਗਤ ਕਬੀਰ ਜੀ ਕਹਿੰਦੇ ਨੇ, ਇਸ ਤਰ੍ਹਾਂ ਦੇ ਘਰ ਤਾਂ ਮੈਂ ਬਹੁਤ ਵਾਰ, ਕਈ ਵਾਰ ਵਸਾ ਚੁੱਕਿਆ ਹਾਂ, ਕਈਆਂ ਦਾ ਪੁੱਤਰ ਬਣਿਆ ਹਾਂ ਔਰ ਕਈਆਂ ਦਾ ਮੈਂ ਪਿਓ ਬਣਿਆ ਹਾਂ। ਪਹਿਲੇ ਜਨਮਾਂ ਵਿੱਚ ਕਈ ਦਫਾ ਜਨਮਿਆ ਹਾਂ, ਕਈ ਦਫਾ ਮਰਿਆ ਹਾਂ। ਗੇੜ ਬਹੁਤ ਲੰਮਾ ਹੈ, ਬਹੁਤ ਲੰਮਾ ਗੇੜ ਹੈ ਗੁਰੂ ਪਿਆਰਿਓ।
ਇਸ ਲਈ ਭਗਤ ਕਬੀਰ ਜੀ ਜੋਦੜੀ ਕਰਦੇ ਨੇ, ਬੇਨਤੀ ਕਰਦੇ ਨੇ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਹੇ ਪ੍ਰਭੂ, ਐਤਕੀਂ ਤਾਂ ਰਹਿਮਤ ਕਰੋ। ਹੇ ਮੇਰੇ ਸੱਚੇ ਪਿਤਾ ਵਾਹਿਗੁਰੂ, ਐਤਕੀਂ ਤਾਂ ਰਹਿਮਤ ਕਰ ਦਿਓ। ਹੇ ਪ੍ਰਭੂ, ਐਤਕੀਂ ਤਾਂ ਬਖਸ਼ਿਸ਼ ਕਰ ਦਿਓ, ਮੁੜ ਕੇ ਸੰਸਾਰ ਵਿੱਚ ਨਾ ਆਉਣਾ ਪਵੇ। ਇਹ ਫੇਰਾ ਮੈਂ ਫਿਰ ਨਾ ਪਾਵਾਂ। ਇਸ ਗਲੀ ਵਿੱਚ ਮੈਂ ਬਹੁਤ ਵਾਰ ਫਿਰ ਚੁੱਕਿਆ ਹਾਂ, ਮੈਂ ਬਹੁਤ ਵਾਰ ਆ ਚੁੱਕਿਆ ਹਾਂ, ਇੱਥੇ ਮੈਂ ਬਹੁਤ ਫੇਰੇ ਪਾ ਚੁੱਕਿਆ ਹਾਂ। ਇਸ ਲੋਭੀ ਨੂੰ ਕਈ ਦਫਾ ਇਸ ਗਲੀ ਵਿੱਚ ਲੰਘਣਾ ਪਿਆ। ਹੇ ਪ੍ਰਭੂ, ਹੁਣ ਤਾਂ ਰਹਿਮਤ ਕਰੋ, ਹੁਣ ਤਾਂ ਮੇਰਾ ਜਨਮ ਨਾ ਹੋਵੇ, ਹੁਣ ਤਾਂ ਜਨਮ ਦੀ ਗਲੀ ਵਿੱਚੋਂ ਮੈਂ ਦੁਬਾਰਾ ਨਾ ਲੰਘਾਂ, ਕਿਉਂਕਿ ਇਸ ਗਲੀ ਵਿੱਚ ਦੁੱਖ ਹੈ ਮਰਨ ਦਾ, ਕਲੇਸ਼ ਹੈ, ਬਿਪਤਾ ਹੈ। ਰਹਿਮਤ ਕਰੋ ਕਿ ਇੱਥੇ ਸੰਸਾਰ ਵਿੱਚ ਮੇਰਾ ਫਿਰ ਫੇਰਾ ਨਾ ਹੋਵੇ, ਮੈਂ ਫਿਰ ਇੱਥੋਂ ਨਾ ਲੰਘਾਂ। ਤਾਂ ਸਤਿਗੁਰ ਕਹਿੰਦੇ ਨੇ, ਜੋ ਵੀ ਪਰਮਾਤਮਾ ਦਾ ਨਾਮ ਮੰਨ ਲੈਂਦਾ ਏ, ਉਹ ਫਿਰ ਜਮਾਂ ਦਾ ਸਾਥ ਨਹੀਂ ਜਾਂਦਾ, ਉਹ ਫਿਰ ਜਮਾਂ ਦੇ ਸਾਥ ਨਹੀਂ ਜਾਂਦੇ। ਉਹਨਾਂ ਦਾ ਸੰਗੀ ਤਾਂ ਪ੍ਰਭੂ ਹੁੰਦਾ ਏ, ਉਹਨਾਂ ਦਾ ਸਾਥੀ ਤਾਂ ਉਹ ਅਕਾਲ ਪੁਰਖ ਹੁੰਦਾ ਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪ੍ਰਮਾਤਮਾ ਦਾ ਨਾਮ ਕਾਲਖ ਤੋਂ ਰਹਿਤ ਹੈ, ਧੱਬਿਆਂ ਤੋਂ ਰਹਿਤ ਹੈ, ਪਰ ਜੇ ਕੋ ਮਨ ਜਾਣੈ ਮਨ ਕੋਏ, ਜੇ ਕੋਈ ਜਾਣ ਲਵੇ ਮਨ ਦੁਆਰਾ, ਉਸ ਨੂੰ ਇਸ ਅਸਲੀਅਤ ਦਾ ਪਤਾ ਚੱਲ ਜਾਂਦਾ ਹੈ, ਉਸ ਨੂੰ ਇਸ ਹਕੀਕਤ ਦਾ ਪਤਾ ਲੱਗ ਜਾਵੇਗਾ, ਦੂਸਰੇ ਜਾਂ ਤੀਸਰੇ ਨੂੰ ਨਹੀਂ। ਗੁਰੂ ਪਿਆਰਿਓ, ਜੇ ਬੱਚਾ ਅੰਨ੍ਹਾ ਏ ਤਾਂ ਮਮਤਾ ਦੀ ਮਾਰੀ ਹੋਈ ਮਾਂ ਇਹ ਆਖੇ ਕਿ ਮੇਰੇ ਪੁੱਤਰ, ਤੂੰ ਮੇਰੀਆਂ ਅੱਖਾਂ ਨਾਲ ਸੰਸਾਰ ਨੂੰ ਦੇਖ ਲੈ, ਤੂੰ ਮੇਰੀਆਂ ਅੱਖਾਂ ਨਾਲ ਪੁੱਤਰਾ ਸੰਸਾਰ ਨੂੰ ਦੇਖ ਲੈ। ਮਮਤਾ ਦੀ ਮਾਰੀ ਹੋਈ ਮਾਂ ਕਹਿੰਦੀ ਤਾਂ ਪਈ ਐ ਗੁਰੂ ਪਿਆਰਿਓ, ਪਰ ਸੰਸਾਰ ਨੂੰ ਦੇਖਣ ਵਾਸਤੇ ਆਪਣੀ ਹੀ ਅੱਖ ਚਾਹੀਦੀ ਹੈ। ਦੂਜਿਆਂ ਦੀਆਂ ਅੱਖਾਂ ਨਾਲ ਸੰਸਾਰ ਨਹੀਂ ਵੇਖਿਆ ਜਾ ਸਕਦਾ। ਦੂਜੇ ਦੇ ਭੋਜਨ ਛਕਿਆਂ ਔਰ ਆਪਣੀ ਭੁੱਖ ਨਹੀਂ ਮਿਟਦੀ, ਦੂਜੇ ਦੇ ਪਾਣੀ ਪੀਤਿਆਂ ਆਪਣੀ ਪਿਆਸ ਨਹੀਂ ਮਿਟਦੀ। ਪਿਆਸ ਮਿਟਾਉਣ ਲਈ ਖੁਦ ਨੂੰ ਜਲ ਪੀਣਾ ਪਵੇਗਾ, ਖੁਦ ਨੂੰ ਜਲ ਛਕਣਾ ਪਵੇਗਾ ਔਰ ਭੁੱਖ ਮਿਟਾਉਣ ਲਈ ਖੁਦ ਨੂੰ ਭੋਜਨ ਛਕਣਾ ਪਵੇਗਾ। ਸੰਸਾਰ ਨੂੰ ਵੇਖਣ ਵਾਸਤੇ ਆਪਣੀ ਅੱਖ ਚਾਹੀਦੀ ਹੈ।
ਇਸ ਲਈ ਅਨੁਭਵ ਪਰਮਾਤਮਾ ਦਾ ਰਸ ਮਾਣਨ ਲਈ ਉਸ ਨੂੰ ਹਿਰਦੇ ਵਿੱਚ ਧਾਰਨ ਕਰਨਾ ਪਵੇਗਾ, ਮਨ ਵਿੱਚ ਮੰਨਣਾ ਪਵੇਗਾ। ਬਾਹਰ ਦੀ ਜਿਹੜੀ ਸੰਪਦਾ ਹੈ, ਇਹ ਦੂਜੇ ਨੂੰ, ਤੀਜੇ ਨੂੰ ਦਿਖਾਈ ਦੇ ਜਾਂਦੀ ਹੈ। ਧਨਵਾਨ ਕਦੇ ਵੀ ਛੁਪਿਆ ਨਹੀਂ ਰਹਿੰਦਾ। ਅਲੀਸ਼ਾਨ ਉਸ ਦਾ ਰਹਿਣ ਸਹਿਣ, ਮਹਿਲ ਮਾੜੀਆਂ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਸਹੂਲਤਾਂ ਉਸ ਦੀਆਂ ਵੇਖ ਕੇ ਅਗਲਾ ਅੰਦਾਜ਼ਾ ਲਗਾ ਲੈਂਦਾ ਕਿ ਇਹ ਬੰਦਾ ਪੈਸੇ ਵਾਲਾ ਏ, ਇਹ ਧਨਵਾਨ ਏ। ਔਰ ਜਦੋਂ ਕਿਸੇ ਦੇ ਅੰਦਰ ਪ੍ਰਭੂ ਆਪ ਆਣ ਕੇ ਬਿਰਾਜਮਾਨ ਹੋ ਜਾਂਦਾ ਹੈ, ਦੈਵੀ ਸ਼ਕਤੀਆਂ ਦਾ ਮਾਲਕ, ਸੰਸਾਰ ਦਾ ਕਰਤਾ ਹਿਰਦੇ ਵਿੱਚ ਆ ਕੇ ਪ੍ਰਗਟ ਹੋ ਜਾਂਦਾ ਹੈ, ਇਹ ਤਾਂ ਉਸ ਦੇ ਪੜੋਸੀ ਨੂੰ ਵੀ ਨਹੀਂ ਪਤਾ ਚੱਲਦਾ, ਇਹ ਕੋਲ ਬੈਠੇ ਉਸ ਦੇ ਮਿੱਤਰ ਨੂੰ ਵੀ ਨਹੀਂ ਪਤਾ ਚੱਲਦਾ, ਇਹ ਤਾਂ ਉਸਦੀ ਮਾਂ ਨੂੰ ਜਾਂ ਬਾਪ ਨੂੰ, ਉਸਦੇ ਮਾਤਾ ਪਿਤਾ ਨੂੰ ਵੀ ਨਹੀਂ ਪਤਾ ਚੱਲਦਾ। ਗੁਰੂ ਪਿਆਰਿਓ, ਇਸ ਵਾਸਤੇ ਦੇਖਣ ਵਿੱਚ ਆਇਆ ਏ ਕਿ ਜਿਹੜੇ ਮਹਾਪੁਰਖ, ਪਰਮ ਪੁਰਖ, ਜਿਵੇਂ ਜਿੱਥੇ ਸਰਬਗੁਣ ਨਿਧਾਨ ਪਰਮਾਤਮਾ ਆ ਕੇ ਜਿਨ੍ਹਾਂ ਦੇ ਹਿਰਦੇ ਵਿੱਚ, ਮਹਾਪੁਰਸ਼ਾਂ ਦੇ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਗਟ ਹੋਇਆ ਹੈ ਪਰਮਾਤਮਾ, ਉਹਨਾਂ ਦੇ ਮਾਂ-ਬਾਪ ਨੂੰ ਵੀ ਇਹ ਸਮਝ ਨਹੀਂ ਆਈ, ਉਹਨਾਂ ਦੇ ਮਾਂ-ਬਾਪ ਨੂੰ ਵੀ ਪਤਾ ਨਹੀਂ ਲੱਗਿਆ ਕਿ ਇਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਪ੍ਰਗਟ ਹੋ ਗਿਆ ਏ। 20 ਰੁਪਿਆਂ ਦੇ ਬਦਲੇ ਪਿਤਾ ਕਾਲੂ ਜੀ ਗੁਰੂ ਨਾਨਕ ਦੇਵ ਜੀ ਨੂੰ ਥੱਪੜ ਪਏ ਮਾਰਦੇ ਨੇ, ਚਪੇੜਾਂ ਪਏ ਮਾਰਦੇ ਨੇ। ਗੁਰੂ ਪਿਆਰਿਓ, ਕਕਈ ਰਾਮ ਦੀ ਮਾਂ ਉਸ ਸ਼੍ਰੀ ਰਾਮਚੰਦਰ ਜੀ ਨੂੰ ਬਨਵਾਸ ਪਈ ਦਿੰਦੀ ਹੈ। ਕਕਈ ਸ਼੍ਰੀ ਰਾਮਚੰਦਰ ਦੀ ਮਾਤਾ ਉਸ ਸ਼੍ਰੀ ਰਾਮਚੰਦਰ ਜੀ ਨੂੰ ਬਨਵਾਸ ਪਈ ਦਿੰਦੀ ਹੈ, ਜਿਸ ਦਾ ਨਾਮ ਲੈਂਦਿਆਂ ਕਈਆਂ ਨੂੰ ਸ਼ਾਂਤੀ ਮਿਲਦੀ ਹੈ। ਮਾਮਾ ਕੰਸ ਹੈ, ਪਰ ਭਾਣਜੇ ਨਾਲ ਈਰਖਾ ਕਰਦਾ ਹੈ, ਵਿਤਕਰਾ ਕਰਦਾ ਹੈ, ਜੈਲਸੀ ਕਰਦਾ ਹੈ, ਜਲਨ ਕਰਦਾ ਹੈ, ਦੁਸ਼ਮਣੀ ਕਰਦਾ ਹੈ। ਨਹੀਂ ਸਮਝ ਸਕਿਆ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਨੂੰ। ਬਾਹਰ ਦੀ ਜਿਹੜੀ ਸੰਪਤੀ ਹੈ, ਇਹ ਤਾਂ ਹਰ ਇੱਕ ਨੂੰ ਦਿਖਾਈ ਦੇ ਜਾਂਦੀ ਹੈ। ਬਹਿਰੂਨੀ ਸੰਪਦਾ ਦੀ ਮਾਣ ਪ੍ਰਤਿਸ਼ਠਾ ਵੀ ਬਾਹਰ ਹੈ, ਉਸ ਦੀ ਅੰਦਰ ਤੱਕ ਪਹੁੰਚ ਨਹੀਂ। ਜੇ ਬਹੁਤ ਸਾਰਾ ਸਨਮਾਨ ਹੋਵੇ ਕਿਸੇ ਬੰਦੇ ਦਾ, ਕੋਈ ਫੁੱਲਾਂ ਦੇ ਹਾਰ ਪਾਈ ਜਾਵੇ ਔਰ ਸਜਦੇ ਕਰੀ ਜਾਵੇ, ਪ੍ਰਤਿਸ਼ਠਾ ਬਾਹਰ ਦੀ, ਅੰਦਰ ਬੇਚੈਨੀ ਬਣੀ ਰਹਿੰਦੀ ਹੈ। ਇਹ ਪ੍ਰਤਿਸ਼ਠਾ ਬਾਹਰ ਹੀ ਰਹਿੰਦੀ ਹੈ, ਪਰ ਅੰਦਰ ਬੇਚੈਨੀ ਉਹਦੇ ਬਣੀ ਰਹਿੰਦੀ ਹੈ। ਪਰ ਜਿਸ ਦਿਨ ਉਹ ਪਰਮਾਤਮਾ ਹਿਰਦੇ ਵਿੱਚ ਪ੍ਰਗਟ ਹੋ ਗਿਆ, ਉਹ ਪਰਿਪੂਰਨ ਪਰਮਾਤਮਾ ਬਾਜਿਆਂ ਗਾਜਿਆਂ ਦੇ ਨਾਲ, ਅਨਹਦ ਧੁਨੀਆਂ ਦੇ ਨਾਲ ਅੰਦਰ ਆ ਕੇ ਪ੍ਰਗਟ ਹੋ ਜਾਂਦਾ ਹੈ, ਉਹ ਜਿਹੜੀ ਦੈਵੀ ਸੰਪਦਾ, ਉਹ ਜਿਹੜੀ ਦੈਵੀ ਪ੍ਰਸੰਨਤਾ ਨਸੀਬ ਹੁੰਦੀ ਹੈ, ਉਹ ਪੜੋਸੀ ਨੂੰ ਵੀ ਨਹੀਂ ਪਤਾ ਲੱਗਦਾ। ਇਸ ਵਾਸਤੇ ਸਤਿਗੁਰ ਕਹਿੰਦੇ ਨੇ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪਰਮਾਤਮਾ ਦਾ ਨਾਮ ਐਸਾ ਕਾਲਕ ਤੋਂ ਰਹਿਤ ਹੈ, ਜਿਸ ਨੇ ਜਾਣ ਲਿਆ ਹੈ, ਜਿਸ ਨੇ ਮੰਨ ਲਿਆ ਹੈ, ਉਹ ਇਸ ਦਾ ਸਵਾਦ ਲੈ ਸਕਦਾ ਹੈ, ਉਸ ਨੂੰ ਹੀ ਉਸੇ ਦਾ ਬੋਧ ਹੁੰਦਾ ਹੈ।
ਉਸ ਨੂੰ ਹੀ ਉਸੇ ਦਾ ਬੋਧ ਹੈ, ਹੋਰ ਕੋਲ ਬੈਠੇ ਦੂਜੇ ਤੀਜੇ ਨੂੰ ਇਸ ਦਾ ਪਤਾ ਨਹੀਂ ਲੱਗਦਾ। ਇਸ ਮਨੁੱਖ ਦੇ ਅੰਦਰ ਦੈਵੀ ਸੰਪਦਾ ਦੇ ਖਜ਼ਾਨੇ ਖੁੱਲ੍ਹ ਗਏ ਨੇ ਔਰ ਜਿਸ ਮਨੁੱਖ ਦੇ ਅੰਦਰ ਇਹ ਦੈਵੀ ਸੰਪਦਾ ਦੇ ਖਜ਼ਾਨੇ ਖੁੱਲ੍ਹ ਜਾਂਦੇ ਨੇ ਔਰ ਨਾਲ ਬੈਠੇ ਉਸ ਦੇ ਮਿੱਤਰ ਨੂੰ ਵੀ ਨਹੀਂ ਪਤਾ ਲੱਗਦਾ, ਉਸ ਦੇ ਮਾਤਾ ਪਿਤਾ ਨੂੰ ਵੀ ਨਹੀਂ ਪਤਾ ਲੱਗਦਾ ਔਰ ਉਸ ਦੇ ਭੈਣ ਭਰਾ ਨੂੰ ਵੀ ਨਹੀਂ ਪਤਾ ਲੱਗਦਾ। ਗੁਰੂ ਪਿਆਰਿਓ, ਸਤਿਗੁਰਾਂ ਨੇ ਜੋ ਬੁਲਾਇਆ ਸੋ ਬੋਲਿਆ। ਸਤਿਗੁਰਾਂ ਦੀ ਸੇਵਾ ਕਰਦਿਆਂ ਵਕਤ ਇੱਕ ਨਹੀਂ ਅਨੇਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸਤਿਗੁਰ ਅਣਜਾਣ ਬੱਚੇ ਸਮਝ ਕੇ ਸਾਨੂੰ ਮਾਫ ਕਰਨ। ਹੇ ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੀ ਸੇਵਾ ਸਿਮਰਨ ਕਰਦਿਆਂ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਅੱਗੇ ਤੋਂ ਛੋਟੇ ਛਵਟ ਸੇਵਾ ਤੇ ਸਿਮਰਨ ਕਰਨ ਦਾ ਬਲ ਬਖਸ਼ਣਾ। ਜੋ ਵੀ ਆਪ ਜੀ ਦੀ ਕਿਰਪਾ ਨਾਲ, ਹੇ ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੀ ਕਿਰਪਾ ਨਾਲ ਪ੍ਰੋਫੈਸਰ ਸਾਹਿਬ ਸਿੰਘ ਜੀ ਪਾਸੋਂ ਔਰ ਪੰਥ ਰਤਨ ਸੰਤ ਸਿੰਘ ਜੀ ਮਸਕੀਨ ਜੀ ਸਾਹਿਬ ਜੀ ਪਾਸੋਂ ਜੋ ਵੀ ਦਾਸ ਨੇ ਪ੍ਰੇਰਨਾ ਲਈ ਹੈ, ਉਹ ਵਿਚਾਰ ਸੰਗਤ ਨਾਲ ਸਾਂਝੇ ਕੀਤੇ ਨੇ। ਵਿਚਾਰ ਕਰਦਿਆਂ ਵਕਤ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਅੱਗੇ ਤੋਂ ਛੋਟੇ ਛੋਟ ਸੇਵਾ ਤੇ ਸਿਮਰਨ ਕਰਨ ਦਾ ਬਲ ਬਖਸ਼ੋ ਜੀ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।